ਬੀਤੇ ਕੁਝ ਦਿਨ ਪਹਿਲਾਂ ਬਟਾਲਾ ਦੇ ਡੇਰਾ ਰੋਡ ਦੇ ਉੱਤੇ ਇੱਕ ਇਨਸੀਡੈਂਟ ਹੁੰਦਾ, ਖੋਖਰ ਪੈਲੇਸ, ਜਿਹੜਾ ਕਿ ਬਟਾਲਾ ਡੇਰਾ ਰੋਡ ਦਾ ਖੋਖਰ ਪੈਲੇਸ ਦੇ ਸਾਹਮਣੇ ਇੱਕ ਗੋਲੀ ਚੱਲਦੀ ਹੈ ਔਰ ਦੀਪ ਚੀਮਾ ਨਾਂ ਦਾ ਨੌਜਵਾਨ ਨੂੰ ਕਤਲ ਕਰਕੇ ਪੰਜ ਨੌਜਵਾਨ ਫਰਾਰ ਹੋ ਜਾਂਦੇ। ਉਸ ਮਾਮਲੇ ਦੇ ਵਿੱਚ ਚਾਹੇ ਪੁਲਿਸ ਨੇ ਦੋ ਨੌਜਵਾਨਾਂ ਨੂੰ ਤਾਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ, ਲੇਕਿਨ ਜਿਹੜੇ ਤਿੰਨ ਨੌਜਵਾਨ, ਜਿਹੜੇ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਸਵਾਰ ਸੀ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਨੂੰ ਕੁਝ ਦੇਰ ਪਹਿਲਾਂ ਬਟਾਲਾ ਪੁਲਿਸ ਦੀ ਗੱਲ ਕਰੀਏ ਤੇ ਇੱਕ ਇਨਕਾਊਂਟਰ ਹੁੰਦਾ ਹੈ। ਬਟਾਲਾ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਉਹ ਨੌਜਵਾਨ ਮਾਨਿਕ, ਜਿਹਦੀ ਕਿ ਪਛਾਣ ਹੋ ਚੁੱਕੀ ਸੀ ਔਰ ਮਾਨਿਕ ਸਰਾਟਾ ਅਬ ਜ਼ਿਲ੍ਹਾ amritsar ਦਾ ਰਹਿਣ ਵਾਲਾ, ਉਹ ਬਟਾਲਾ ਦੇ ਨਜ਼ਦੀਕੀ ਪਿੰਡਾਂ ਦੇ ਵਿੱਚ ਆ ਰਿਹਾ, ਬਲੈਕ ਕਲਰ ਦਾ ਮੋਟਰਸਾਈਕਲ ਉੱਤੇ ਸਵਾਰ ਹੈ ਔਰ ਬਟਾਲਾ ਪੁਲਿਸ ਜਦੋਂ ਉਹਨੂੰ ਫੋਲੋ ਕਰਦੀ ਹੈ ਜਾਂ ਉਹਦੇ ਲਈ ਨਾਕਾਬੰਦੀ ਕਰਦੀ ਹੈ ਤਾਂ ਉਹਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ, ਇਹ ਬਚਾ ਰਿਹਾ ਕਿ ਪੁਲਿਸ ਦਾ ਕੋਈ ਵੀ ਮੁਲਜ਼ਮ ਜਿਹੜਾ ਉਸ ਫਾਇਰਿੰਗ ਦੇ ਵਿੱਚ ਜਿਹੜਾ ਉਹ ਕੋਈ ਜ਼ਖਮੀ ਨਹੀਂ ਹੋਇਆ ਜਾਂ ਗੋਲੀ ਨਹੀਂ ਲੱਗੀ, ਲੇਕਿਨ ਜ਼ਰੂਰ ਪੁਲਿਸ ਨੇ ਜਦੋਂ ਜਵਾਬੀ ਫਾਇਰ ਕੀਤਾ ਤਾਂ ਉਸ ਨੌਜਵਾਨ ਮਾਨਿਕ ਦੇ ਲੱਤ ਦੇ ਉੱਤੇ ਗੋਲੀ ਲੱਗੀ ਹੈ ਔਰ ਜ਼ਖਮੀ ਹੈ, ਜਿਹਨੂੰ ਕਿ ਜੇਰੇ ਇਲਾਜ ਹੈ ਔਰ ਸਿਵਲ ਹਸਪੀਟਲ ਪਹੁੰਚਾਇਆ ਗਿਆ। ਔਰ ਤੁਸੀਂ ਸਪੌਟ ਤੋਂ ਤਸਵੀਰਾਂ ਦੇਖ ਸਕਦੇ ਹੋ, ਬਟਾਲਾ amritsar ਹਾਈਵੇ ਦੇ ਉੱਤੇ ਇੱਕ ਬਾਈਪਾਸ ਦੇ ਲਿੰਕ ਰੋਡ ਦੇ ਉੱਤੇ ਇੱਕ ਇਨਸੀਡੈਂਟ ਹੁੰਦਾ, ਜਿੱਥੇ ਕਿ ਮੋਟਰਸਾਈਕਲ ਵੀ ਸਾਹਮਣੇ ਦਿਖ ਰਿਹਾ ਔਰ ਪਿਸਟਲ, ਜਿਸ ਪਿਸਟਲ ਦੇ ਨਾਲ ਉਹਨੇ ਪੁਲਿਸ ਦੇ ਉੱਤੇ ਵਾਰ ਕੀਤਾ, ਉਹ ਵੀ ਮੌਕੇ ਤੇ ਮੌਜੂਦ ਹੈ। ਔਰ ਫੋਰੈਂਸਿਕ ਟੀਮਸ ਔਰ ਬਟਾਲਾ ਪੁਲਿਸ ਦੀਆਂ ਆਲਾ ਅਧਿਕਾਰੀ ਔਰ ਇੱਥੋਂ ਤੱਕ ਕਿ ਡੀਆਈਜੀ ਬਾਰਡਰ ਰੇਂਜ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ। ਇਸ ਵਾਰਦਾਤ ਨੂੰ ਲੈ ਕੇ ਜੇ ਗੱਲ ਕਰੀਏ ਤੇ ਇੱਕ ਡੀਆਈਜੀ ਦਾ ਖੁਲਾਸਾ ਕੀਤਾ ਕਿ ਇਹ ਜਿਹੜੀ ਵਾਰਦਾਤ ਆ, ਲਗਾਤਾਰ ਇਹ ਜਿਹੜੀ ਵਾਰਦਾਤ ਹੋਈ ਹੈ, ਉਹ ਇੱਕ ਦੋ ਜਿਹੜੇ ਗੈਂਗਸ, ਗੈਂਗ ਵਾਰ ਕਹਿ ਸਕਦੇ ਆ ਜਾਂ ਇੱਕ ਗੈਂਗਸ ਨੇ ਜਿਹੜੇ ਖਾਸ ਕਰਕੇ ਮਾਝੇ ਦੇ ਵਿੱਚ ਐਕਟਿਵ ਆ, ਪੰਜਾਬ ਦੇ ਵਿੱਚ ਐਕਟਿਵ ਆ, ਡੋਨੀ ਬੱਲ ਜਾਂ ਜੱਗੂ ਭਗਵਾਨਪੁਰੀਆ, ਜਿਹੜੇ ਉਹ ਦੋ ਗੈਂਗ ਆ, ਉਹਨਾਂ ਦੇ ਜਿਹੜੇ ਗੁਰਗੇ ਕਹਿ ਸਕਦੇ ਹੋ, ਉਹਨਾਂ ਦੇ ਜਿਹੜੇ ਅੱਗੇ ਜਿਹੜੇ ਨੌਜਵਾਨ ਜਿਹੜੇ ਕੰਮ ਕਰ ਰਹੇ ਨੇ, ਉਹ ਉਹਨਾਂ ਦੇ ਵਿਚਕਾਰ ਇੱਕ ਐਸੀ ਗੈਂਗ ਵਾਰ ਆ ਕਿ ਜਿਹਦਾ ਇਹ ਨੌਜਵਾਨ ਮਾਨਿਕ ਵੀ ਇੱਕ ਜੱਗੂ ਗੈਂਗ ਦਾ ਇੱਕ ਮੈਂਬਰ ਦੱਸਿਆ ਜਾ ਰਿਹਾ। ਔਰ ਖਾਸ ਤੌਰ ਤੇ ਤਸਵੀਰਾਂ ਬਟਾਲੇ ਤੋਂ ਨੇ ਔਰ ਹੁਣ ਬਟਾਲਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਆਪਣੀ ਅਗਲੀ ਕਾਰਵਾਈ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਫੋਰੈਂਸਿਕ ਟੀਮਸ ਵੀ ਮੌਕੇ ਤੇ ਪਹੁੰਚੀਆਂ ਹੋਈਆਂ ਔਰ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਨੌਜਵਾਨ ਮਾਨਿਕ ਜਿਹੜਾ ਕਿ ਜ਼ਖਮੀ ਹੈ, ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈ ਔਰ ਪੁਲਿਸ ਦਾ ਕਹਿਣਾ ਕਿ ਉਹਦੇ ਕੋਲ ਪੁੱਛਗਿੱਛ ਕੀਤੀ ਜਾਏਗੀ ਔਰ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੋ ਗਿਆਰਾਂ ਨੂੰ ਨਵੰਬਰ ਨੂੰ ਅ, ਦੀਪ ਚੀਮਾ ਦਾ ਇੱਥੇ ਖੋਖਰ ਪੈਲੇਸ ਦੇ ਨੇੜੇ ਜਿਹੜਾ ਛੇ ਸਾਢੇ ਛੇ ਸੱਤ ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ। ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅ, ਅਣਪਛਾਤੇ ਨੌਜਵਾਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ।
ਅ, ਜਿਸ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਅ, ਦਰਜ ਹੈਗਾ। ਉਸ ਤੋਂ ਬਾਅਦ ਹੀ ਅ, ਜੇਰੇ ਨਿਗਰਾਨੀ ਐਸਐਸਪੀ ਸਾਹਿਬ ਅ, ਸੁਹੇਲ ਮੀਰ ਜੀ ਦੇ ਥੱਲੇ ਐਸਪੀਡੀ, ਡੀਐਸਪੀ ਸੰਜੀਵ, ਐਸਐਚਓਜ਼ ਜਿਹੜੇ ਹੈਗੇ ਨੇ, ਉਹ ਸਾਰੇ ਇਹ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਇਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ। ਅ, ਬੜੀ ਮਿਹਨਤ ਤੇ ਮੁਸ਼ੱਕਤ ਨਾਲ ਸਾਰੀ ਬਰਨਾ- ਅ, ਬਟਾਲਾ ਪੁਲਿਸ ਨੇ ਇਹਨਾਂ ਜਿਹੜੇ ਨੌ ਅ, ਜਿਹੜੇ ਸ਼ੱਕੀ ਜਿਹੜਾ ਜਿਹੜੇ ਆ ਪੰਜ ਜਿਹੜੇ ਹਥਿਆਰੇ ਸੀਗੇ, ਇਹਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਦੋ ਅ, ਹਥਿਆਰੇ ਜਿਹੜੇ ਹਰਿੰਦਰ ਹੈਰੀ ਤੇ ਸੁਰਿੰਦਰ ਅ, ਸੇਵੀ ਹੈ ਜਿਹੜੇ, ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ। ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜਾ ਅ, ਅ, ਜਿਹੜੇ ਬਾਕੀ ਜਿਹੜੇ ਤਿੰਨ ਸੀਗੇ, ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ, ਇੱਕ ਮੋਟਰਸਾਈਕਲ ਤੇ ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ। ਅ, ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਸ- ਅ, ਵੀ ਸ਼ਨਾਖਤ ਹੋ ਚੁੱਕੀ ਹੈ। ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਅ, ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਕੁੱਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇੱਧਰ ਨੂੰ ਅ, ਕਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ, ਅ, ਇੱਕ ਟਰੈਪ ਲਈ ਕੀਤਾ ਗਿਆ ਸੀਗਾ। ਜਿਸ ਤਰ੍ਹਾਂ ਹੀ ਉਹਨਾਂ ਨੂੰ ਉਹਨੂੰ ਅੱਗੇ ਆ ਕੇ ਰੋਕਿਆ ਗਿਆ, ਪੁਲਿਸ ਨੂੰ ਰੋਕਿਆ ਗਿਆ ਤੇ ਉਹਨੇ ਅ, ਮੋਟਰਸਾਈਕਲ ਉਸ ਦੇ ਰੋਕ ਕੇ ਆਪਣੇ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਦੇ ਉੱਤੇ। ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਤੇ ਪਰ ਉਸ ਨੂੰ ਓਵਰਪਾਵਰ ਕਰ ਲਿੱਤਾ ਗਿਆ ਤੇ ਉਸ ਨੂੰ ਨੀਅਰੈਸਟ ਹਸਪੀਟਲ ਦੇ ਵਿੱਚ ਉਸ ਨੂੰ ਜੇਰੇ ਇਲਾਜ ਅ, ਭੇਜਿਆ ਗਿਆ।
ਸਰ
ਉਹ ਤਾਂ ਹਸਪੀਟਲ 'ਚ ਹੀ ਪਤਾ ਲੱਗਣਗਾ, ਹੁਣ ਇਹ ਜਾਣਗੇ ਅਫਸਰ ਸਾਹਿਬਾਨ, ਉੱਥੇ ਜੇਰੇ ਇਲਾਜ ਹੈਗਾ ਉਹਦਾ ਉਹ ਫਿਰ ਉਸ ਤੋਂ ਬਾਅਦ ਹੀ ਪਤਾ ਲੱਗਿਆ।
ਉਹ ਸਰ ਇਕੱਲਾ ਹੀ ਸੀ ਜਿਹੜਾ ਪਾਣੀ?
ਹਾਂ, ਫਿਲਹਾਲ ਇਹ ਇਕੱਲਾ ਹੀ ਸੀਗਾ। ਇਸ ਨੂੰ ਅ, ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਿਹੜਾ ਜੱਗੂ ਭਗਵਾਨਪੁਰੀਆ ਗੈਂਗ ਦਾ ਤੇ ਡੋਨੀ ਬਲ ਦਾ ਆਪਸ ਦੇ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ, ਤੇ ਉਹਦਾ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ, ਕਿਉਂਕਿ ਅ, ਜਿਹੜਾ ਡੋਨੀ ਬਲ ਤੇ ਮਨ ਘਨਸ਼ਾਮਪੁਰੀਆ ਗੈਂਗ ਹੈਗਾ, ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਦੀਪ ਚੀਮਾ ਹੈਗਾ, ਇਹ ਅ, ਜਿਹੜੇ ਇਹ ਜੱਗੂ ਭਗਵਾ- ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਗਵਾਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪਥਾਈਜ਼ਰ ਹੈਗਾ। ਇਹ ਇਸ ਨੂੰ ਅ, ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅ, ਅੰਮ੍ਰਿਤ ਦਾਲਮ, ਜਿਹੜੇ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਨੇ, ਉਹ ਹੈਂਡਲ ਕਰ ਰਹੇ ਸੀਗੇ ਤੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਅ, ਜਿਹੜੇ ਹਥਿਆਰੇ ਹੈਗੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ, ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ ਲੱਗਦਾ
ਮੈਂ ਇਸ ਪਲੇਟਫਾਰਮ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਨਾ, ਪੰਜਾਬ ਪੁਲਿਸ ਬੜੀ ਸક્ષਮ ਹੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ, ਸਰਾਹਨੀय ਕੰਮ ਕੀਤਾ ਹੈਗਾ। ਕ੍ਰਾਈਮ ਹੋਇਆ, ਇਸ ਗੱਲ ਤੋਂ ਮੁਨਕਰ ਨਹੀਂ ਕੀਤਾ ਜਾ ਸਕਦਾ, ਪਰ ਅਸੀਂ ਇਹ ਵਚਨਬੱਧ ਹਾਂ ਕਿ ਅਸੀਂ ਗੈਂਗਸਟਰਿਜ਼ਮ ਨੂੰ ਜੜ੍ਹੋਂ ਪੁੱਟ ਕੇ ਹੀ ਸਾਹ ਲਵਾਂਗੇ।
ਸਰ, ਜਿਹੜੀਆਂ ਵਾਰਦਾਤਾਂ ਹੋ ਗਈਆਂ ਤਕਰੀਬਨ ਗੈਂਗਵਾਰ ਹੀ?
ਗੈਂਗਵਾਰ ਹੈ, ਆਪਣਾ ਵਰਚਸਵ ਕਾਇਮ ਕਰਨ ਲਈ ਅ, ਨਜਾਇਜ਼ ਹੱਤਿਆਵਾਂ ਵੀ ਕਰਾਈਆਂ, ਐਕਸਟੋਰਸ਼ਨਾਂ ਦੇ ਕਰਕੇ ਵੀ, ਤਾਂ ਕਿ ਜੋ ਇਹਨਾਂ ਦੀ ਦਹਿਸ਼ਤ ਹੋ ਸਕੇ ਤੇ ਇਹ ਐਕਸਟੋਰਸ਼ਨ ਕਰ ਸਕਣ। ਇਹ ਗੁੰਡੇ ਨੇ ਐਕਚੁਅਲੀ, ਇਹਨਾਂ ਨੂੰ ਜ਼ਿਆਦਾ ਗਲੋਰੀਫਾਈ ਕਰਨ ਦੀ ਲੋੜ ਨਹੀਂ ਹੈਗੀ। ਇਹ ਗੁਰੂਆਂ ਦੇ ਛੋਹ ਪ੍ਰਾਪਤ ਧਰਤੀ ਹੈਗੀ ਹੈ, ਇਸ ਦੇ ਵਿੱਚ ਇਸ ਗੰਦੇ ਐਲੀਮੈਂਟਾਂ ਨੂੰ ਜ਼ਿਆਦਾ ਵੱਡੇ ਵੱਡੇ ਨਾਮ ਦੇ ਕੇ ਇਹਨਾਂ ਨੂੰ, ਇਹ ਕੋਈ ਬਹੁਤ ਚੰਗਾ ਨਾਮ ਨਾਲ ਨਹੀਂ ਕੰਮ ਕਰ ਰਹੇ, ਇਹ ਗੰਦਾ ਕੰਮ ਹੀ ਹੈ ਤੇ ਗੰਦੇ ਹੀ ਨੇ। ਇਹਨਾਂ ਨੂੰ ਜਿੰਨਾ ਆਪਾਂ ਇਹਨਾਂ ਨੂੰ ਕ੍ਰਿਟਿਸਾਈਜ਼ ਕਰੀਏ ਔਰ ਜਿੰਨਾ ਇਹਨਾਂ ਨੂੰ ਭੰਡੀਏ, ਉਨਾ ਹੀ ਥੋੜ੍ਹਾ।
ਸ਼ਾਇਦ ਕਿਤੇ ਨਾ ਕਿਤੇ ਨੌਜਵਾਨ
ਮੈਂ ਇਸ ਮਾਧਿਅਮ ਰਾਹੀਂ ਫਿਰ ਤੁਹਾਨੂੰ ਕਹਿਣਾ ਕਿ ਜਿਹੜੇ ਗੁੰਮਰਾਹ ਨੌਜਵਾਨ ਹੈ, ਉਹ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਮੇਨ ਸਟ੍ਰੀਮ ਦੇ 'ਚ ਆਓ। ਅਸੀਂ ਆਪਣਾ ਜੋ ਵੀ ਤੁਹਾਡਾ ਮਾੜਾ ਮੋਟਾ ਜਿਹੜਾ ਤੁਹਾਡਾ ਕ੍ਰਾਈਮ ਹੈਗਾ, ਆਪਣਾ ਲਾਅ ਆਫ the land ਨੂੰ ਫੇਸ ਕਰੋ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਰੀਹੈਬਿਲਿਟੇਸ਼ਨ ਦੇ ਵਿੱਚ ਜਾਂ ਉਹਦੇ ਵਿੱਚ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਜਿਸ ਦਾ ਜਿਹੜੇ ਇਸ ਦਲਦਲ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਇਸ ਦਾ ਜਿਹੜਾ ਅੰਜਾਮ ਹੁੰਦਾ ਹੈ, ਉਹ ਜਿਹੜੇ ਇੱਕ ਗੈਂਗਸਟਰ ਦੀ ਲਾਈਫ ਹੈ ਉਹ ਜ਼ਿਆਦਾ ਨਹੀਂ ਹੁੰਦੀ। ਜਿਹੜੀ ਇਹਨਾਂ ਨੂੰ ਇਹ ਪ੍ਰਲੋਭਨ ਦੇ ਕੇ ਕਹਿੰਦੇ ਅਸੀਂ ਬਾਹਰ ਕੱਢ ਲਾਂਗੇ। ਤੁਸੀਂ ਦੇਖੋ ਕਿ ਪੰਜਾਬ ਪੁਲਿਸ, ਹਰਿਆਣਾ ਪੁਲਿਸ, ਸਾਰੇ ਅਸੀਂ ਬਾਹਰੋਂ ਵੀ ਸਾਰਿਆਂ ਨੂੰ ਵਾਰੀ-ਵਾਰੀ ਫੜ ਕੇ ਇੱਥੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇੱਥੇ ਜੋ ਕਾਨੂੰਨ ਉਹਨੂੰ ਸਜ਼ਾ ਦੇਊਗਾ, ਉਹ ਇੱਥੇ ਭੁਗਤਣਗੇ ਆਪਣੀ ਜਿਹੜੇ ਜੁਰਮਾਂ ਦੀ ਜਿਹੜੀ ਉਹਨਾਂ ਨੇ ਜੁਰਮ ਕੀਤੇ।
ਇਹ ਮਾਨਕ ਕਿੱਥੋਂ ਦਾ ਸੀ ਸਰ?
ਮਾਨਕ ਛਰਟ ਦਾ ਸੀ ਉਹ, ਅੰਮ੍ਰਿਤਸਰ। ਇਹਦੇ ਉੱਤੇ ਇਹਦੇ ਤੇ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਤੇ ਪਹਿਲਾਂ ਵੀ ਅਟੈਂਪਟ ਟੂ ਮਰਡਰ ਦੇ ਦੋ ਪਰਚੇ ਦਰਜ ਨੇ, ਇਹ ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਇਹ ਇਹਨਾਂ ਨਾਲ ਹੁਣ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜਿਆ ਹੋਇਆ ਸੀ।
ਸਰ, ਇਹਦੇ ਗੋਲੀ ਕਿੱਥੇ ਲੱਗੀ ਹੈ?
ਗੋਲੀ ਮੈਂ ਉੱਥੋਂ ਪੁੱਛਿਆ ਜੀ, ਹਾਂਜੀ, ਲੈਫਟ ਲੈਗ, ਉਹਦੇ ਲੈਫਟ ਲੈਗ ਤੇ ਉਹਦੇ ਉੱਤੇ ਲੱਗੀ ਹੈਗੀ ਹੈ ਤੇ ਉਹ ਪਰ ਇਹਦੇ ਵਿੱਚ ਇਹ ਹੈ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਪੁਲਿਸ ਪਾਰਟੀ ਸੇਫ ਹੈਗੀ ਹੈ ਤੇ ਇਸ ਕਰਕੇ ਉਹਦਾ ਇਲਾਜ ਚੱਲ ਰਿਹਾ ਫਿਰ ਅਸੀਂ।
ਸਰ, ਜਿਹੜੇ ਦੋ ਤੁਸੀਂ ਹੋਰ ਦੱਸ ਰਹੇ ਹੋ ਕਿ ਬਾਈਕ ਤੇ ਸ਼ੇਰ ਸੀ, ਉਹ ਸ਼ਾਇਦ
ਹਾਂਜੀ,
ਦੱਸ ਰਹੇ ਨੇ ਕਿ ਪੁਲਿਸ ਸੋਰਸਸ ਨੂੰ ਇਹ ਪਤਾ ਸੀ ਕਿ ਦੋ ਹੋਰ।
ਨਹੀਂ, ਦੋ ਅਸੀਂ ਜਿਹੜੇ ਅਣਪਛਾਤੇ ਸੀ ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਦੇਖੋ, ਇਹ ਪੂਰੇ ਦੋ ਮੋਟਰਸਾਈਕਲਾਂ ਦੇ ਪੰਜ ਪੰਜ ਅਣਪਛਾਤੇ ਆਏ ਸੀ। ਦੋ ਪਹਿਲਾਂ ਫੜੇ ਜਾ ਚੁੱਕੇ ਸੀ, ਹਰਿੰਦਰ ਹੈਰੀ ਤੇ ਸੁਰਿੰਦਰ ਸੈਵੀ, ਤੇ ਇਹਦੇ ਵਿੱਚੋਂ ਜਿਹੜੇ ਦੂਜਾ ਮੋਟਰਸਾਈਕਲ ਸੀ ਉਹ ਤੇ ਤਿੰਨ ਸਵਾਰ ਸੀਗੇ ਅਣਪਛਾਤੇ। ਉਹਨਾਂ ਦੇ ਵਿੱਚੋਂ ਇੱਕ ਮਾਨਕ ਸੀ ਜਿਹੜਾ ਅੱਜ ਬਰੀਫ ਐਕਸਚੇਂਜ ਆਫ ਫਾਇਰ ਦੇ ਨਾਲ ਓਵਰਪਾਵਰ ਕੀਤਾ ਤੇ ਅਰੈਸਟ ਕੀਤਾ ਬਟਾਲਾ ਪੁਲਿਸ ਨੇ। ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਐਸਐਸਪੀ ਸਾਹਿਬ ਨੇ, ਐਸਪੀਡੀ ਡੀਐਸਪੀ ਸੰਜੀਵ ਨੇ, ਸਾਡੇ ਐਸਐਚਓ ਸਾਹਿਬਾਨ ਨੇ। ਇਹਨਾਂ ਨੇ ਬਹੁਤ, ਇਹਨਾਂ ਨੂੰ ਸੂਹ ਮਿਲੀ ਸੀ, ਇਹਨਾਂ ਨੇ ਬੜਾ ਬਿਨਾਂ ਟਾਈਮ ਗਵਾਏ ਇੱਥੇ ਨਾਕਾ ਲੇ ਕਰਕੇ ਤੇ ਕਾਬੂ ਕੀਤਾ ਹੈਗਾ, ਤੇ ਤਾਂ ਕਿ ਜੋ ਲੋਕਾਂ ਦੇ ਵਿੱਚ ਕੌਨਫੀਡੈਂਸ ਬਹਾਲ ਹੋ ਸਕੇ। ਜਿਹੜਾ ਕੋਈ ਇੱਥੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਪੁਲਿਸ, ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਹਰ ਗੈਂਗਸਟਰਵਾਦ ਨੂੰ ਨਜਿੱਠਣ ਲਈ ਵਚਨਬੱਧ ਹੈਗੇ।